ਹਰ ਕਨਾ ਐ ਕਰ ਰੱਬਾ ਆਜੀ ਵਾਲੇ ਦੁਸ਼ਮਣਾਂ ਕਰੇ ਧੀ ਪੁੱਤਰਾਂ ਨਾਲ ਨਸ਼ੇ ਛਡਵਾ ਜਿਹੜੇ ਭਗਵਾਨ ਨੇ ਜਗਰੂਪ ਸਿੰਘ ਆ ਰਹੇ ਨੇ ਤੇ ਭਗਵੰਤ ਮਾਨ ਸਿੰਘ ਦੀ ਉਹਨੇ ਹਰ ਇੱਕ ਦੇ ਘਰ ਕਰਾਂ ਦੇ ਨੇ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਨਾਮ ਕੀ। ਸਾਰੇ ਸਾਡੇ ਪਿੰਡ ਕਠਾਣੇ ਚ ਬਹੁਤ ਬਹੁਤ ਮਿਹਰਬਾਨੀ ਆ, ਬਹੁਤ ਬਹੁਤ ਧੰਨਵਾਦ ਆ, ਬਹੁਤ ਬਹੁਤ ਸ਼ੁਕਰਵਾਦੀ ਆ ਜਿਹੜੇ ਹਰ ਕਦੇ ਆਪਣੇ ਪਿੰਡ ਵਿੱਚ ਜੇ ਕਿੰਨੇ ਵਧੀਆ ਮੀਟਿੰਗ ਹੋਣੀ ਆ ਤੇ ਸਰਦਾਰ ਜਗਰੂਪ ਸਿੰਘ ਆ ਰਹੇ ਨੇ। ਇੱਥੇ ਸਕੂਲ ਦੇ ਵਿੱਚ ਆਪਣੇ ਮੁੱਦੇ ਜਿਹੜੇ ਆ ਇਹ ਪਾਸ ਕਰਾਉਣੇ ਆ। ਇਹ ਪਾਸ ਹੋਣਗੇ, ਤੁਹਾਡੇ ਕੰਮ ਹੋ ਜਾਣਗੇ। ਝੱਕਣ ਵਾਲੀ ਕੋਈ ਗੱਲ ਨਹੀਂ ਗੀ ਕਿ ਚਾਹ ਝੱਕ ਜਾਣਗੇ, ਝੱਕਣ ਵਾਲੀ ਕੋਈ ਗੱਲ ਨਹੀਂ। ਸਾਡੇ ਸਰਪੰਚ ਸਾਹਿਬ, ਸਾਡੇ ਸਰਪੰਚ ਸਾਹਿਬ ਜਿੰਦਾਬਾਦ। ਪ੍ਰਭੂ ਦਾ ਸਾਥ ਰਵੇ, ਪਰਮੇਸ਼ਰ ਉਹਨਾਂ ਕਮਾਈ ਦਾ ਵਾਧਾ ਪਾਵੇ ਜਿਹੜੇ ਸਾਡੇ ਗਰੀਬਾਂ ਦਾ ਸੋਚ ਕਰਨ ਦੇ ਨੇ। ਉਹ ਕਤਨੇ ਸਰਪੰਚ ਸਾਹਿਬ ਕਹਿੰਦੇ ਨੇ ਕੋਈ ਪਿੰਡ ਵਿੱਚ ਕੰਮ ਨਾ ਮੈਂ ਰਹਿਣ ਦਾਂਗਾ, ਜਿਹੜਾ ਘੜੀ ਮੁੜੀ ਗਲੀਆਂ ਦੇ ਵਿੱਚ ਹੋਏ ਉੱਥੇ ਘੜੀ ਮੁੜੀ ਉੱਥੇ ਗਲੇ ਪਾਈ ਜਾਣੇ ਆ। ਸਾਡੇ ਵੱਡੀ ਗੱਲ ਇਹ ਆ, ਸਾਡੇ ਜਿਹੜੇ ਸਰਪੰਚ ਸੀ ਸਭ ਤੋਂ ਵੱਡੇ, ਉਹਨਾਂ ਨੇ ਸਕੂਲ ਪੰਚਾਇਤ ਦੀ ਪੈਲੀ ਕੇਸ ਜਿੱਤੇ ਨੇ। ਫਿਰ ਸਾਡੇ ਕਬਰਾਂ ਮਰੀਆਂ ਉਹ ਵੀ ਛਡਵਾਈਆਂ। ਫਿਰ ਸਾਡੇ ਜੰਜ ਘਰ ਉਹ ਵੀ ਬਣਵਾਇਆ। ਸਰਪੰਚ ਸਾਹਿਬ ਉਹਨਾਂ ਨੇ ਇੰਨੇ ਕੰਮ ਕੀਤੇ ਨੇ ਜਿਹੜਾ ਕਸਾਬ ਨੇ। ਫਿਰ ਸੜਕ ਆ ਗਲੇ ਇੱਟਾਂ ਲੱਗੀਆਂ ਸੀ, ਉਹ ਪਟਾ ਕੇ ਪੱਕੀ ਸੜਕ ਬਣਾਈ। ਪੱਕੀ ਸੜਕ ਬਣਾ ਕੇ ਉਹਨੇ ਇੰਨੇ ਕੰਮ ਕੀਤੇ ਆ। ਜਿਹੜਾ ਸਰਪੰਚ ਬਣਾ ਬੱਲੇ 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 ਬੱਲੇ। ਉਹ ਮੈਂ ਬੜਾ ਹੈਗਾ ਵਾਂ, ਉਹ ਮੈਂ ਬਹੁਤ ਜ਼ਿਆਦਾ ਇੰਨਾ ਮੈਂ ਬੜਾ ਕੰਮ ਕੀਤਾ ਕਠਾਣਾ। ਕਠਾਣਾ ਲੱਭਦਾ ਕੀ ਆ? ਕਿਹੜੇ ਪਿੰਡ ਕੰਮ ਕੀਤਾ? ਗ੍ਰਾਂਟ ਕਿਹੜੀ ਆਈ ਪਿੰਡ ਵਿੱਚ? ਉਹ ਆਪਣੇ ਜੱਟਾਂ ਜਿਹੜੇ ਫੁੱਲ ਗ੍ਰਾਂਟ ਕੀਤੇ। ਕਹਿੰਦੇ ਸਾਨੂੰ ਲੈ ਮੈਂ ਆਮ ਕਰ ਦਾਂਗਾ, ਉਹ ਮੈਂ ਇਸ ਤਰ੍ਹਾਂ ਕਰ ਦਾਂਗਾ ਤੇ ਰੱਖਣਾ ਕੇ ਪਿੰਡ ਵਿੱਚ ਟੋਰ ਟੋਰ ਕਰਦੀ ਆ। ਟੋਰ ਤੇ ਉਦੋਂ ਕੀਤਾ ਜਾਂਦਾ ਵਾ ਜਿਹੜਾ ਪਿੰਡ ਦੇ ਵਿੱਚ ਕੰਮ ਕੀਤਾ ਜਾਂਦਾ, ਜੱਸ ਗਾਣੇ ਜਾਂਦੇ ਨੇ। ਉਹ ਸਰਪੰਚ ਹਰ ਟਾਈਮ ਤੇ ਬਣ ਜਾਂਦਾ ਵਾ। ਵਾਕਾ ਠੀਕ ਆ। ਇੱਕ ਮੰਨਿਆ ਏ, ਇੱਕ ਇਹਨਾਂ ਨੇ ਅੱਗ ਅਰਗਾ ਜਿਹੜੀ ਆ ਅਰਗਾ ਬਾਜੀ ਰੱਖੀ। ਸਾਡੇ ਵਾਸਤੇ ਪਰਮੇਸ਼ਰ ਵਾਸਤੇ ਸਾਰੇ ਇੱਕੋ ਜਿਹੇ ਨੇ। ਪਰਮੇਸ਼ਰ ਉਹਨੇ ਕਿਹਾ ਵੀ ਸਾਰੇ ਇੱਕੋ ਜਿਹੇ ਆ, ਜੇ ਦੁਸ਼ਮਣਾਂ ਨਾਲ ਪਿਆਰ ਕਰਨਾ, ਜੇ ਪਰਮੇਸ਼ਰ ਦੇ ਵਿੱਚ ਚੱਲਾਂਗੇ, ਪਰਮੇਸ਼ਰ ਸਾਨੂੰ ਵਾਧਾ ਦਿੰਦਾ, ਹੌਲੀ ਹੌਲੀ ਕਮਾਈ ਤੇ ਵਾਧਾ ਦਿੰਦਾ ਵਾ। ਤੇ ਜੇ ਅਸੀਂ ਠੱਗੀਆਂ ਮਾਰਾਂਗੇ, ਜੇ ਅਸੀਂ ਚੋਰੀਆਂ ਕਰਾਂਗੇ, ਜੇ ਅਸੀਂ ਚੁਗਲੀਆਂ ਕਰਾਂਗੇ, ਜੇ ਅਸੀਂ ਨਿੰਦਿਆ ਕਰਾਂਗੇ, ਫਿਰ ਪਰਮੇਸ਼ਰ ਨੂੰ ਇਹ ਯਾਦ ਆਉਣਾ, ਫਿਰ ਆਪਣੇ ਆਪ ਹੀ ਵਢਾਉਂਦਾ ਜਾਂਦਾ ਵਾ। ਪਰਮੇਸ਼ਰ ਨੇ ਇੱਕ ਕਿਹਾ, ਆਪਣੇ ਹੱਥਾਂ ਨੂੰ ਦੀ ਕਿਰਤ ਜਿਹੜੀ ਆ, ਉਹਦੇ ਵਿੱਚ ਕਮਾਈ ਮਿਹਨਤ ਕਰੋ, ਤੁਹਾਡੇ ਨਾਲ ਆ। ਜਦੋਂ ਤੁਸੀਂ ਯਾਦ ਕਰੋਗੇ, ਤੁਹਾਡੇ ਨਾਲ ਵਾ। ਪ੍ਰਭੂ ਜੀ ਨੇ ਜੇ ਅਸੀਂ ਯਾਦ ਕਰਦੇ ਤਾਂ ਪਰਮੇਸ਼ਰ ਸਾਡੇ ਅੰਦਰ ਹੀ ਆ। ਜੇ ਪਰਮੇਸ਼ਰ ਯਾਦ ਕਰਦਾ, ਪਰਮੇਸ਼ਰ ਸਾਡੇ ਅੰਦਰ ਵਾ। ਜੇ ਆਏ ਉਹਨੂੰ ਪਰਮੇਸ਼ਰ ਮਨ ਚ ਕੋਈ ਵੀ ਕੰਮ ਤੇ ਹੋਣਾ, ਕੋਈ ਵੀ ਕੰਮ ਤੇ ਹੋਣਾ ਨਾ ਵੀ ਰੱਬਾ ਦੁਨੀਆ ਉਹ ਪ੍ਰਭੂ ਜੀ ਆ, ਜਿਨ੍ਹਾਂ ਦਾ ਹੱਥ ਸਾਡੇ ਸਿਰ ਦੇ ਉੱਤੇ ਆ। ਉਹਨਾਂ ਸਾਰਾ ਦਿਨ ਹੁੰਦਾ ਤੁਹਾਡੇ ਮਨ ਦੇ ਤੇ ਕੰਮ ਧਿਆਵਾਂਗੇ ਨਾ, ਤੇ ਪ੍ਰਭੂ ਜੀ ਨੇ ਤੁਹਾਡਾ ਕਹਿਣ ਤੋਂ ਤੁਹਾਡਾ ਕੰਮ ਜਿਹੜਾ ਓਕੇ ਰਿਪੋਰਟ ਹੋ ਜਾਣਾ। ਕਹਿੰਦਾ ਹੀਲਾ ਕਰੇਂਗੇ, ਦੁਆ ਕਰੋ, ਵਸੀਲਾ ਮਿਲੇਗਾ। ਕਦੇ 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 ਪਛਤਾਉਣਾ, ਲੱਤ ਤੇ ਜਗਾਉਣਾ ਉਸ ਨੇ ਕੀ ਕੰਮ ਆਇਆ ਨਾ ਕਹੇ ਕਰਦੀ ਕੱਢ ਕੇ ਜਾਗਣੀ ਜਾਗਣੀ ਕਿਹਦੇ ਵਾਸਤੇ? ਗਰੀਬਾਂ ਵਾਸਤੇ। ਉਹ ਕਾਹਦੇ ਵਾਸਤੇ? ਥੱਲੇ ਵਾਸਤੇ। ਸਾਡੇ ਲੋਕਾਂ ਨੂੰ ਕੀ ਸਮਝਦੇ ਨਹੀਂ? ਸਾਡੇ ਲੋਕਾਂ ਨੂੰ ਇਹ ਕਹਿਣਾ, ਹਾਂਜੀ, ਉਹ ਤੇ ਭਾਂਡੇ ਵੱਖਰੇ ਰੱਖ ਦੇਣੇ ਇਹਨਾਂ ਲੋਕਾਂ ਨੇ। ਹਾਂਜੀ, ਇਹਨਾਂ ਲੋਕਾਂ ਭਾਂਡੇ ਵੱਖਰੇ ਕਰ ਦੇਣੇ ਚੌਂਕੇ ਦੇ ਹੈ, ਪਿੱਛੇ ਹਟਿਓ ਜਰਾ ਕੁ, ਆ ਨਾ ਜਾਇਓ। ਹੁਣ ਪ੍ਰਭੂ ਦੀ ਕਿਰਪਾ, ਪਰਮੇਸ਼ਰ ਦੀ ਕਿਰਪਾ, ਦੇਖੋ ਪ੍ਰਭੂ ਦੀ ਦਇਆ ਨਾਲ ਸਾਡੇ ਜਿੰਨੇ ਵੀ ਬਰਾਦਰੀ ਵਾਲੇ ਆ ਪੈਲਸਾਂ 'ਚ।